ਜੋਤ, ਗੱਡੀ ਚੱਕਦਾ ਹੁੰਦਾ ਨਾ, ਗੱਡੀ ਚੱਕਣ ਤੋਂ ਪਹਿਲਾਂ ਗੱਡੀ ਦੇ ਸ਼ੀਸ਼ੇ ਦੇ ਉੱਪਰ ਚੰਗੀ ਤਰ੍ਹਾਂ ਕੱਪੜਾ ਮਾਰ ਲਿਆ ਕਰ, ਠੀਕ ਹੈ ਨਾ? ਚਲੋ ਖੈਰ। ਅਤੇ ਸੰਗਤ ਜੀ, ਅੱਜ ਅਸੀਂ ਆਏ ਹਾਂ ਤੁਹਾਨੂੰ ਇੱਕ ਨਵੇਂ ਸਥਾਨ ਦੇ ਦਰਸ਼ਨ ਕਰਵਾਉਣ ਦੇ ਲਈ, ਜਿਸ ਦੀ ਕਿ ਮੈਂ YouTube ਦੇ ਉੱਪਰ ਬਹੁਤ ਦੇਖਿਆ, ਕੋਈ ਵੀ ਵੀਡੀਓ ਨਹੀਂ ਮਿਲੀ ਹੈਗੀ, ਇੱਕ ਵੀ ਵੀਡੀਓ ਨਹੀਂ ਹੈ। ਤੇ ਆਓ ਚਲੋ ਚੱਲਦੇ ਹਾਂ ਜੀ, ਦਰਸ਼ਨ ਕਰਦੇ ਹਾਂ। ਗੁਰਦੁਆਰਾ ਘਾਟ ਸਾਹਿਬ, ਪਾਤਸ਼ਾਹੀ ਦਸਵੀਂ। Waheguru ਜੀ। ਸੰਗਤ ਜੀ, ਇਹ ਤਾਂ ਸਾਡੇ ਨਾਲ ਨਾ ਇੱਕ ਸਮਝ ਲਓ ਵੀ ਇੱਕ ਪਰਮਾਤਮਾ ਨੇ ਕਿਰਪਾ ਹੀ ਕੀਤੀ ਹੈ ਜੋ ਸਾਨੂੰ ਇਸ ਸਥਾਨ ਦੇ ਬਾਰੇ ਪਤਾ ਲੱਗਿਆ। ਅਸੀਂ ਕੱਲ੍ਹ ਜਦੋਂ ਗੁਰਦੁਆਰਾ ਸ੍ਰੀ ਭਭੌਰ ਸਾਹਿਬ ਵਿਖੇ ਰੁਕੇ, ਉੱਥੇ ਰਾਤੀ ਕਮਰੇ ਦੇ ਵਿੱਚ ਆਰਾਮ ਕੀਤਾ, ਸੋਏ, ਤਾਂ ਸਵੇਰੇ ਉੱਠ ਕੇ ਉੱਥੇ ਮੱਥਾ ਟੇਕਣ ਤੋਂ ਬਾਅਦ ਦੇ ਵਿੱਚ ਅਸੀਂ ਇੱਕ ਨੰਗਲ ਸ਼ਹਿਰ ਦੇ ਵਿੱਚ ਨਾ ਇੱਕ ਦੁਕਾਨ ਤੇ ਪਾਣੀ ਦੀਆਂ ਬੋਤਲਾਂ ਲੈਣ ਦੇ ਲਈ ਰੁਕੇ। ਤਾਂ ਸਾਨੂੰ ਉਸ ਦੁਕਾਨਦਾਰ ਵਾਲੇ ਨੇ ਇਹ ਆਖਿਆ ਕਿ ਤੁਸੀਂ ਗੁਰਦੁਆਰਾ ਘਾਟ ਸਾਹਿਬ ਬਾਰੇ ਜਾਣਦੇ ਹੋ? ਮੈਂ ਕਿਹਾ ਨਹੀਂ ਜੀ। ਤਾਂ ਉਹਨਾਂ ਦੇ ਦੱਸਣ ਦੇ ਮੁਤਾਬਕ ਅਸੀਂ ਇੱਥੇ ਆਏ ਹਾਂ। ਸੰਗਤ ਜੀ, ਜੋ ਵੀ ਇਸ ਪਵਿੱਤਰ ਸਥਾਨ ਦਾ ਇਤਿਹਾਸ ਹੋਵੇਗਾ ਅਤੇ ਜੋ ਵੀ ਇੱਥੋਂ ਦਾ ਇਤਿਹਾਸ ਪਤਾ ਲੱਗੇਗਾ, ਸਾਰਾ ਤੁਹਾਡੇ ਨਾਲ ਸਾਂਝ ਕਰਾਂਗੇ। ਤੇ ਤੁਸੀਂ ਸਾਹਮਣੇ ਦੇਖ ਵੀ ਰਹੇ ਹੋ ਜੋ ਇਸ ਸਥਾਨ ਦਾ ਇਤਿਹਾਸ ਲਿਖਿਆ, ਤੁਸੀਂ ਇਸ ਨੂੰ ਇੱਥੇ ਰੋਕ ਕੇ ਪੜ੍ਹ ਲੈਣਾ। Waheguru ਜੀ। ਮੌਸਮ ਵੀ ਸੰਗਤ ਜੀ ਬਹੁਤ ਸੋਹਣਾ, ਬੱਦਲਵਾਈ ਹੋਈ ਪਈ ਆ ਪੂਰੀ ਵਧੀਆ। ਦਿਨ ਦੇ 3:30 ਦਾ, 4 ਵਜੇ ਦਾ ਟਾਈਮ ਹੈ। ਇਹ ਤਾਂ ਬਹੁਤ ਸਾਡੇ ਤੇ ਮਹਾਰਾਜ ਦੀ ਮਤਲਬ ਕਿਰਪਾ ਹੀ ਹੋਈ ਆ। ਕਦੇ ਸੁਣਿਆ ਵੀ ਨਹੀਂ ਸੀ ਇਸ ਸਥਾਨ ਦੇ ਬਾਰੇ ਤਾਂ, ਤੇ ਗੁਰੂ ਮਹਾਰਾਜ ਦੀ ਮਿਹਰ ਹੋਈ ਆ, ਇੱਥੇ ਆਏ ਹਾਂ। ਤੇ ਚਲੋ ਆਓ ਸੰਗਤ ਜੀ, ਚੱਲਦੇ ਹਾਂ, ਦਰਸ਼ਨ ਕਰਦੇ ਹਾਂ। ਬਹੁਤ ਸੋਹਣਾ ਸਥਾਨ ਹੈ, ਬੂਟੇ ਲੱਗੇ ਹੋਏ ਹਨ। Waheguru ਜੀ, Waheguru. ਅੰਬਾਂ ਦੇ ਬਹੁਤ ਦਰਖਤ ਨੇ, ਅੰਬਾਂ ਦੇ ਬਹੁਤ ਦਰਖਤ ਨੇ ਜੀ ਇੱਥੇ। ਇੱਕ ਤਾਂ ਇਹ ਜਿਹੜਾ ਡੈਮ ਦਾ ਕਿਨਾਰਾ ਉਹਦੇ ਕਰਕੇ, ਇੱਕ ਇੱਥੇ ਲਗਾਏ ਵੀ ਹੋਏ ਨੇ ਜੀ ਬਹੁਤ ਬੂਟੇ, ਬਹੁਤ ਵਧੀਆ। ਮਤਲਬ ਫੁਲਵਾੜੀ ਇੱਦਾਂ ਬਣਾਈ ਹੋਈ ਹੈ ਅੰਦਰ, ਜਦੋਂ ਮੇਨ ਐਂਟਰੀ ਹੁੰਦੀ ਆ। ਤੁਸੀਂ ਸਾਹਮਣੇ ਗਮਲੇ ਵੀ ਦੇਖ ਰਹੇ ਹੋ। ਜੋੜੇ ਅੱਗੇ ਨਾ ਲੈ ਕੇ ਜਾਓ ਜੀ। ਸਾਧ ਸੰਗਤ ਜੀ ਕਿਰਪਾ। Waheguru ਜੀ, Waheguru, Waheguru. ਸੰਗਤ ਜੀ, ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ ਤੇ ਇੱਥੋਂ ਦਾ ਜੋ ਵੀ ਇਤਿਹਾਸ ਹੋਵੇਗਾ ਤੁਹਾਡੇ ਨਾਲ ਸਾਰਾ ਸਾਂਝਾ ਕਰਾਂਗੇ ਜੀ। ਤੇ ਚਲੋ ਆਓ ਚੱਲਦੇ ਹਾਂ ਜੀ ਅੰਦਰ ਦਰਬਾਰ ਸਾਹਿਬ, ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ। Waheguru ਜੀ, Waheguru, Waheguru, ਸਤਨਾਮ Waheguru. Waheguru ਜੀ। ਸੰਗਤ ਜੀ, ਇਹ ਦ੍ਰਿਸ਼ ਹੈ ਜੋ ਉਸ ਵੇਲੇ ਇੱਥੇ ਜਦੋਂ ਗੁਰੂ ਮਹਾਰਾਜ ਆਏ ਸਨ ਤੇ ਉਸ ਨੂੰ ਤਸਵੀਰ ਦੇ ਰਾਹੀਂ ਦਿਖਾਇਆ ਗਿਆ ਹੋਇਆ ਹੈ। ਅਤੇ ਗੁਰਦੁਆਰਾ ਸਾਹਿਬ ਦੀ ਸਾਰੀ ਇਮਾਰਤ ਇਹ ਪੁਰਾਣੀ ਹੈ ਜੀ, ਕਾਫੀ ਕਾਫੀ ਪੁਰਾਤਨ ਹੈ। Waheguru ਜੀ, Waheguru, Waheguru ਜੀ। ਬਹੁਤ ਸੋਹਣਾ ਸੰਗਤ ਜੀ, ਅੰਦਰ ਆਏ ਤੇ ਸਕੂਨ ਆਇਆ ਮਨ ਨੂੰ, ਦਿਲ ਕਰਦਾ ਕਿ ਇੱਥੇ ਹੀ 2-4 ਘੰਟੇ ਇੱਥੇ ਹੀ ਬੈਠ ਜਾਈਏ। ਦੇਖੋ, ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਤਕਰੀਬਨ 150 ਸਾਲ ਤੋਂ 150 ਜਾਂ 160-70 ਸਾਲ ਬਾਹਰ ਸਾਨੂੰ ਬਾਬਾ ਜੀ ਨੇ ਆਖਿਆ ਇਸ ਦੇ ਬਾਰੇ ਵੀ ਇਹ ਇਮਾਰਤ ਇੰਨੀ ਪੁਰਾਣੀ ਹੈ, ਜੋ ਅੰਦਰੂਨੀ ਇਮਾਰਤ ਹੈ ਗੁਰਦੁਆਰਾ ਸਾਹਿਬ ਦੀ। Waheguru ਜੀ, Waheguru ਜੀ।
ਬਹੁਤ ਸੋਹਣਾ ਸੰਗਤ ਜੀ ਗੁਰਦੁਆਰਾ ਸਾਹਿਬ ਦਾ ਜੋ ਅੰਦਰ ਆ ਤੁਸੀਂ ਦੇਖ ਰਹੇ ਹੋ ਬਗੀਚਾ ਕਿੰਨਾ ਸੋਹਣਾ, ਕਿੰਨਾ ਸੋਹਣਾ ਲੱਗ ਰਿਹਾ ਅੰਦਰ ਲੱਗਿਆ ਹੋਇਆ ਘਾਹ, ਇੱਕ ਮੌਸਮ ਇਦਾਂ ਦਾ ਹੋਇਆ ਬਹੁਤ ਸੋਹਣਾ। ਤੇ ਸੰਗਤ ਜੀ ਇੱਧਰ ਆ ਇਹ ਉਹ ਜੋ ਪਵਿੱਤਰ ਘਾਟ ਹੈ, ਗੁਰਦੁਆਰਾ ਘਾਟ ਸਾਹਿਬ ਪਾਤਸ਼ਾਹੀ ਦਸਵੀਂ ਜੀ। ਸੰਗਤ ਜੀ ਇਹ ਗੇਟ ਹੈ, ਇਸ ਗੇਟ ਤੋਂ ਕੋਈ 25-30 ਪੌੜੀਆਂ ਥੱਲੇ ਚੱਲ ਕੇ ਜਾ ਕੇ ਜੋ ਸਤਲੁਜ ਦਰਿਆ ਦਾ ਜਿਹੜਾ ਜੋ ਡੈਮ ਹੈ ਉਹ ਥੱਲੇ ਤੱਕ, ਮਤਲਬ ਇਹ ਪੌੜੀਆਂ ਉੱਥੇ ਤੱਕ ਜਾ ਲੱਗਦੀਆਂ ਨੇ। ਤੇ ਚਲੋ ਆਓ ਚੱਲਦੇ ਹਾਂ ਸੰਗਤ ਜੀ, ਦਰਸ਼ਨ ਦੀਦਾਰੇ ਤੁਹਾਨੂੰ ਕਰਵਾਉਂਦੇ ਹਾਂ। ਅਤੇ ਸੰਗਤ ਜੀ ਇਤਿਹਾਸ ਇਸ ਸਥਾਨ ਦਾ ਇਸ ਤਰ੍ਹਾਂ ਹੈ ਕਿ ਜਿਸ ਵੇਲੇ ਧੰਨ ਧੰਨ ਸਾਹਿਬ Sri Guru Gobind Singh Ji ਮਹਾਰਾਜ 1696 ਦੇ ਵਿੱਚ ਇਸ ਸਥਾਨ ਤੇ ਆਏ, ਜਾਂ ਉਹਨਾਂ ਦੇ ਇੱਥੇ ਆਉਣ ਦੀ ਜਦੋਂ ਪਹਿਲਾਂ ਖਬਰ ਹੋਈ ਕਿ ਸ਼੍ਰੀ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਇਸ ਘਾਟ ਤੋਂ ਦਰਿਆ ਦੇ ਦੂਸਰੀ ਸਾਈਡ ਜਾਣਾ ਹੈ, ਤਾਂ ਗੁਰੂ ਮਹਾਰਾਜ ਜੀ ਦੇ ਆਉਣ ਤੋਂ ਪਹਿਲਾਂ ਇੱਥੇ ਬਹੁਤ ਜੋ ਕਿਸ਼ਤੀਆਂ ਵਾਲੇ ਹੁੰਦੇ ਸਨ, ਕਿਉਂਕਿ ਇਹ ਬਹੁਤ ਪੁਰਾਤਨ ਘਾਟ ਹੈ, ਤਾਂ ਜੋ ਅਮੀਰ ਬੰਦੇ ਸਨ ਕਿਸ਼ਤੀਆਂ ਵਾਲੇ, ਉਹਨਾਂ ਨੇ ਆਪਣੀਆਂ ਕਿਸ਼ਤੀਆਂ ਨੂੰ ਬਹੁਤ ਚੰਗੀ ਤਰ੍ਹਾਂ ਸੰਵਾਰਿਆ, ਫੁੱਲ ਬੂਟੇ ਲਗਾ ਕੇ ਕਿ ਮੇਰੀ ਕਿਸ਼ਤੀ ਵਿੱਚ ਕਲਗੀਧਰ ਸੱਚੇ ਪਾਤਸ਼ਾਹ ਜੀ ਆ ਕੇ ਵਿਰਾਜਣਗੇ, ਮੇਰੀ ਵਿੱਚ ਵਿਰਾਜਣਗੇ। ਤਾਂ ਇੱਕ ਉਹਨਾਂ ਦੇ ਵਿੱਚੋਂ ਬਹੁਤ ਜ਼ਿਆਦਾ ਗਰੀਬ ਸੀ ਕਿਸ਼ਤੀ ਵਾਲਾ, ਜਿਸ ਦਾ ਕਿ ਨਾਮ ਰੁਕਨੁਦੀਨ ਸੈਦਾ ਮਲਾਹ, ਜਿਸ ਦੇ ਬਾਰੇ ਇਤਿਹਾਸ ਦੇ ਵਿੱਚ ਲਿਖਿਆ ਗਿਆ ਸੈਦਾ ਮਲਾਹ। ਉਹ ਕਾਫੀ ਗਰੀਬ ਸੀ, ਕਿਉਂਕਿ ਉਹਦੇ ਕੋਲ ਪੈਸੇ ਨਾ ਹੋਣ ਕਰਕੇ ਉਹ ਤੋਂ ਕਿਸ਼ਤੀ ਆਪਣੀ ਉਨੀ ਨਾ ਸਜਾਈ ਗਈ, ਤਾਂ ਸਾਰਿਆਂ ਨੇ ਉਹਨੂੰ ਧੱਕਾ ਦੇ ਦੇ ਕੇ ਉਹਦੀ ਕਿਸ਼ਤੀ ਨੂੰ ਪਰੇ ਕਰ ਦਿੱਤਾ। ਤਾਂ ਅਖੀਰ ਨੂੰ ਜਦੋਂ ਸ਼੍ਰੀ ਕਲਗੀਧਰ ਸੱਚੇ ਪਾਤਸ਼ਾਹ ਜੀ ਇਸ ਸਥਾਨ ਤੇ ਆਏ, ਤਾਂ ਉਹਨਾਂ ਨੇ ਹਰੇਕ ਕਿਸ਼ਤੀ ਵਾਲੇ ਕੋਲ ਜਾ ਕੇ ਇਕੱਲੇ ਇਕੱਲੇ ਨੂੰ ਪੁੱਛਿਆ ਕਿ ਇਹ ਕਿਸ਼ਤੀ ਕਿਸ ਦੀ ਹੈ, ਕਿ ਇਹ ਕਿਸ਼ਤੀ ਕਿਸ ਦੀ ਹੈ। ਤਾਂ ਹਰ ਇੱਕ ਕਿਸ਼ਤੀ ਵਾਲੇ ਨੇ ਇਹੀ ਕਿਹਾ ਜੀ ਇਹ ਕਿਸ਼ਤੀ ਮੇਰੀ ਹੈ, ਇਹ ਕਿਸ਼ਤੀ ਮੇਰੀ ਹੈ। ਇਦਾਂ ਹੀ ਕਰਦੇ ਕਰਦੇ ਜਦੋਂ ਅਖੀਰ ਤੇ ਸ਼੍ਰੀ ਕਲਗੀਧਰ ਸੱਚੇ ਪਾਤਸ਼ਾਹ ਜੀ ਉਸ ਰੁਕਨੁਦੀਨ ਸੈਦਾ ਮਲਾਹ ਸੀ ਜੋ ਉਸ ਦੀ ਕਿਸ਼ਤੀ ਕੋਲ ਆਏ, ਤਾਂ ਉਸ ਨੂੰ ਗੁਰੂ ਮਹਾਰਾਜ ਜੀ ਨੇ ਫਿਰ ਉਹੀ ਲਫ਼ਜ਼ ਪੁੱਛੇ ਕਿ ਇਹ ਕਿਸ਼ਤੀ ਕਿਸ ਦੀ ਹੈ। ਤਾਂ ਉਸ ਰੁਕਨੁਦੀਨ ਨੇ ਬੜੀ ਨਿਮਰਤਾ ਦੇ ਨਾਲ ਆਖਿਆ ਕਿ ਐ ਸਤਿਗੁਰ ਜੀ, ਇਹ ਕਿਸ਼ਤੀ ਤੁਹਾਡੀ ਹੈ, ਇਸ ਕਿਸ਼ਤੀ ਜੋ ਹੈ ਇਹ ਤੁਹਾਡੀ ਹੈ। ਤਾਂ ਗੁਰੂ ਮਹਾਰਾਜ ਜੀ ਉਸ ਤੋਂ ਇਹ ਜਵਾਬ ਸੁਣ ਕੇ ਬਹੁਤ ਖੁਸ਼ ਹੋਏ ਅਤੇ ਉਸ ਦੀ ਕਿਸ਼ਤੀ ਦੇ ਵਿੱਚ ਬੈਠ ਕੇ ਗੁਰੂ ਮਹਾਰਾਜ ਜੀ ਨੇ ਇਸ ਸਤਲੁਜ ਦਰਿਆ ਨੂੰ ਪਾਰ ਕੀਤਾ ਸੀ। Waheguru ਜੀ। ਸੰਗਤ ਜੀ ਬਹੁਤ ਸੋਹਣਾ ਮੌਸਮ ਹੈ, ਡੈਮ ਦੇਖੋ ਪੂਰਾ ਪੂਰਾ ਐਨ ਪੂਰਾ ਫੁੱਲ ਭਰਿਆ ਹੋਇਆ, ਐਨ ਪੌੜੀਆਂ ਤੱਕ ਪੂਰਾ ਪਾਣੀ ਆਇਆ ਹੋਇਆ। ਮੈਨੂੰ ਦੱਸਦੇ ਸੀ ਮੁੰਡੇ ਇੱਥੇ ਜਿਹੜੇ ਪਹਿਲਾਂ ਗਏ ਨੇ ਦਰਸ਼ਨ ਕਰਕੇ, ਉਹ ਕਹਿੰਦੇ ਵੀ 4-5 ਪੌੜੀਆਂ ਜਾਂ ਇਸ ਤੋਂ ਵੀ ਜ਼ਿਆਦਾ ਪੌੜੀਆਂ ਉੱਪਰ ਤੱਕ ਪਾਣੀ ਆਇਆ ਹੋਇਆ, ਵੀ ਇੰਨਾ ਪਾਣੀ ਨਹੀਂ ਹੁੰਦਾ। Waheguru ਜੀ। ਸੰਗਤ ਜੀ ਬਹੁਤ ਸੋਹਣੀ ਇਮਾਰਤ ਹੈ। Waheguru ਜੀ। ਧੰਨ ਭਾਗ ਜੀ ਜੋ ਗੁਰੂ ਮਹਾਰਾਜ ਜੀ ਦੀ ਮਿਹਰ ਹੋਈ ਇੱਥੇ ਸਾਡਾ ਆਉਣਾ ਹੋਇਆ, ਦਰਸ਼ਨ ਦੀਦਾਰੇ ਹੋਏ ਹਨ। ਅਤੇ ਸੰਗਤ ਜੀ ਅਸੀਂ ਤੁਹਾਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਜਦੋਂ ਵੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਯਾਤਰਾ ਤੇ ਆਓ ਅਤੇ ਗੁਰਦੁਆਰਾ ਸ੍ਰੀ ਭਭੌਰ ਸਾਹਿਬ ਵਾਲੇ ਸਥਾਨ ਤੇ ਆਓ ਤਾਂ ਇਸ ਸਥਾਨ ਤੇ ਜ਼ਰੂਰ ਆਉਣਾ ਸੰਗਤ ਜੀ। ਨੰਗਲ ਸ਼ਹਿਰ ਦੇ ਵਿੱਚ ਬਾਹਰੋਂ ਬਾਹਰ ਨਵਾਂ ਨੰਗਲ ਇਸ ਨੂੰ ਆਖਿਆ ਜਾਂਦਾ, ਜਿਸ ਸਥਾਨ ਜਿੱਥੇ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਤੁਸੀਂ ਵੀ ਇੱਥੇ ਜ਼ਰੂਰ ਆਉਣਾ ਸੰਗਤ ਜੀ, ਲਾਜ਼ਮੀ ਆਉਣਾ ਸੰਗਤ ਜੀ। ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ, ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ। ਅਗਰ ਵੀਡੀਓ ਦੇ ਵਿੱਚ ਇਤਿਹਾਸ ਦੱਸਦੇ ਵਕਤ ਕੋਈ ਗਲਤੀ ਹੋਈ ਹੋਵੇ, ਕੋਈ ਲਫ਼ਜ਼ ਗਲਤ ਬੋਲੇ ਗਿਆ ਤਾਂ ਦਾਸ ਨੂੰ ਮਾਫ ਕਰਨਾ ਜੀ। Waheguru ਜੀ, Waheguru ਜੀ। ਇਹ ਪੁਰਾਣਾ ਲਿਖਿਆ ਹੋਇਆ ਨਾ, ਪਹਿਲਾਂ ਦਾ ਹੀ, ਪਹਿਲਾਂ ਇੱਧਰ ਹੁੰਦਾ ਸੀਗਾ ਜੀ ਅੰਦਰ ਦਰਬਾਰ ਸਾਹਿਬ ਦੇ ਜਾਣ ਦਾ ਮੇਨ ਗੇਟ।
ਤੇ ਨਿਸ਼ਾਨ ਸਾਹਿਬ ਝੂਲ ਰਹੇ ਹਨ ਸੰਗਤ ਜੀ। Waheguru ਜੀ। ਹਵਾ ਵੀ ਪੂਰੀ ਐਨ ਚੱਲਦੀ ਆ। ਗਰਮੀਆਂ ਦੇ ਵਿੱਚ ਇਹਨੇ ਤਾਂ ਦੇਖ ਲੈ ਠੰਡ ਲਿਆਂਦੀ ਪਈ ਆ ਪੂਰੀ। ਹਾਲਾਂਕਿ ਹੁਣ ਗਰਮੀਆਂ ਤਾਂ ਨਹੀਂ ਹੈਗੀਆਂ, ਤਾਂ ਨਵੰਬਰ ਦਾ ਮਹੀਨਾ ਵੀ ਖਤਮ ਹੋਣ ਵਾਲਾ ਹੋ ਗਿਆ। Waheguru ਜੀ, Waheguru ਜੀ। ਸੰਗਤ ਜੀ, ਮੈਂ ਇਸ ਅਸਥਾਨ ਦਾ ਜੋ ਐਡਰੈਸ ਹੈ, ਜੋ ਇਸ ਗੁਰਦੁਆਰਾ ਸਾਹਿਬ ਦਾ ਜੋ ਐਡਰੈਸ ਹੈ ਨਾ, ਮੈਂ ਆਪਣੇ ਇੱਥੇ ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਲਿੰਕ ਲਾਜ਼ਮੀ ਪਾਵਾਂਗਾ ਤੇ ਤੁਸੀਂ ਉਸ ਨੂੰ ਖੋਲ੍ਹ ਕੇ ਉਸ ਨੂੰ ਦੇਖ ਲੈਣਾ। ਤੇ ਜਦੋਂ ਵੀ ਤੁਸੀਂ ਸ਼੍ਰੀ ਅਨੰਦਪੁਰ ਸਾਹਿਬ ਆਓ ਤਾਂ ਉਸ ਤੋਂ ਬਾਅਦ ਦੇ ਵਿੱਚ ਸ਼ਹਿਰ ਨੰਗਲ ਦੇ ਵਿੱਚ ਇਸ ਸਥਾਨ ਤੇ ਜ਼ਰੂਰ ਆਉਣਾ ਸੰਗਤ ਜੀ। ਸੰਗਤ ਜੀ, ਵੀਡੀਓ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਇੱਕ ਵਾਰੀ ਫੇਰ ਬੇਨਤੀ ਕਰਦਾ ਤਾਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਜ਼ਿਆਦਾ ਤੋਂ ਜ਼ਿਆਦਾ ਕਰਨਾ ਅਤੇ ਸਾਡੇ ਚੈਨਲ ਸਿੱਖਇਜ਼ਮ ਦੀ ਗੱਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ।